ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਰ ਨੇ ਜਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ ਤਾਂ ਉਸਨੇ ਦੌਲਤ ਖਾਨ ਨੂੰ ਕਿਹਾ, ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲਣ ਜਾਣਾ ਹੈ, ਮੈਂ ਕੀ ਭੇਟ ਕਰਾਂ, ਮੈਂ ਕੀ ਲੈ ਕੇ ਜਾਵਾਂ? ਤਾਂ ਜੋ ਜਵਾਬ ਦੌਲਤ ਖਾਨ ਨੇ ਬਾਬਰ ਨੂੰ ਦਿੱਤਾ, ਉਹ ਬੜਾ ਖੂਬਸੂਰਤ ਸੀਗਾ। ਉਹਨਾਂ ਨੇ ਕਿਹਾ, ਐ ਬਾਬਰ, ਤੇਰੇ ਕੋਲ ਆਪਣਾ ਹੈ ਕੀ ਜਿਹੜਾ ਤੂੰ ਗੁਰੂ ਨਾਨਕ ਪਾਤਸ਼ਾਹ ਲਈ ਲੈ ਕੇ ਜਾਵੇਂਗਾ? ਹਰ ਸਭ ਕੁਝ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੈ। ਗੁਰੂ ਨਾਨਕ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਨ। ਐ ਬਾਬਰ, ਤੂੰ ਚੱਲ ਕੇ ਤਾਂ ਵੇਖ, ਤੂੰ ਇਹਨਾਂ ਆਪਣੀਆਂ ਅੱਖਾਂ ਨਾਲ ਵੇਖੇਂਗਾ। ਪ੍ਰਾਚੀਨ ਪੰਥ ਪ੍ਰਕਾਸ਼ ਦੇ ਲਿਖਾਰੀ ਨੇ ਬੜਾ ਖੂਬਸੂਰਤ ਲਿਖਿਆ, ਮੀਰੀ ਪੀਰੀ ਇਨ ਦੋਨੋਂ ਪਾਹੇ, ਦੇਖੋਗੇ ਤੁਮ ਨੇੜੇ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।